ਡੀਜੀਪੀ ਸਾਹਿਬ ਪੰਜਾਬ ਦੀ ਜੇ ਦਿਸ਼ਾ ਨਿਰਦੇਸ਼ਾਂ ਹੇਠ ਗਦਾਸ ਪੁਲਿਸ ਨੂੰ ਬੜੀ ਕਾਮਯਾਬੀ ਮਿਲੀ ਹੈਗੀ 5 ਤਰੀਕ ਨੂੰ ਵੜਾਚ ਪਿੰਡ ਦੇ ਜੋ ਸ਼ਪਤ ਤੇ ਇੱਕ ਫਾਇਰਿੰਗ ਦਾ ਇਨਸੀਡੈਂਟ ਹੋਇਆ ਸੀਗਾ ਉਸ ਕੇਸ ਦੇ ਵਿੱਚ 5 ਤਰੀਕ ਨੂੰ ਜਿਹੜਾ ਹੈਗਾ 333 109 324 ਆ ਆਮ ਸਕਦੇਤਾ ਪੀਐਸ ਕਨਵਾਂਜ ਚਪਕਾ ਦਰਜ ਕੀਤਾ ਸੀਗਾ ਐਸਪੀ ਡੀ ਡੀਐਸਪੀ ਡੀ ਅਤੇ ਡੀਐਸਪੀ ਰੂਰਲ ਦੇ ਜਿਹੜੀ ਵੈਨਮਾਈਟ ਅਜਿਹੇ ਸੀਏਟੀਐਮ ਪੀਐਸ ਕਨਵਨ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਹੈਗਾ ਇਹਨਾਂ ਨੇ ਇਹਨਾਂ ਦੇ ਵੱਲੇ ਜਿਹੜੇ ਇਹਦੇ ਵਿੱਚ ਦੋ ਬੰਦੇ ਜਿਹੜੇ ਇਨਵੋਲਵ ਸੀ ਵਿਵਿੰਦ ਵਿਕੀ ਅਜੇਪਾਲ ਜਿਹੜਾ ਇਹਨਾਂ ਨੂੰ ਜਿਹੜਾ ਹੈਗਾ ਅਰੈਸਟ ਕਰ ਲਿਆ ਹੈਗਾ ਐਡਿਟਰ ਇੱਕ ਬਾਈਕ ਅਤੇ ਚਾਰ ਪਿਸਟਲ ਉਹ 11 ਰਾਊਂਡ ਜਿਹੜੇ ਹੈਗੇ ਦੀ ਕਬੂ ਹੋਇਆ। ਇਸੇ ਦੀ ਕਬੂਦਾਰ ਜਿਹੜਾ ਹੈਗਾ ਅੱਗੇ ਫਰਦਰ ਇਨਵੈਸਟੀਗੇਸ਼ਨ ਚ ਜਿਹੜੀ ਹੈਗੀ 258 ਗ੍ਰਾਮ ਜਿਹੜੀ ਹੈਰੋਇਨ ਹੈ ਉਹ ਵੀ ਮਿਲੀ ਹੈਗੀ ਤੇ ਐਡੇ ਚ ਐਨਡੀਪੀਐਸ ਐਕਟ ਦਾ ਵੀ ਜਿਹੜਾ ਹੈਗਾ ਵਾਦਾ ਕੀਤਾ ਗਿਆ ਹੈਗਾ। ਇਹਨਾਂ ਦੇ ਬੈਕਵਰਡ ਐਂਡ ਫਾਰਵਰਡ ਲਿੰਕ ਜਿਹੜੇ ਹੈਗੇ ਉਹ ਅਸੀਂ ਟ੍ਰੇਸ ਕਰੇ ਹੈਗੇ ਐਂਡ ਫਰਦਰ ਇਨਵੈਸਟੀਗੇਸ਼ਨ ਹੈਗੀ ਉਹ ਉਹ ਆਨਗoing ਹੈਗੀ।